ਸਾਡੇ ਕੋਲ ਹੁਣ ਜਿਵੇਂ ਇੱਕ ਚਾਰ ਤੇ ਛੇ ਕੁ ਮੁੰਡੇ ਆਉਂਦੇ ਆ, ਇੱਕੋ ਜਿਹੇ ਲੈਵਲ ਦੇ ਆ। ਉਹਨਾਂ ਵਿੱਚ ਉਰੇ ਆਵੇਗਾ ਲਾਗੇ ਆ, ਇਹ ਤਗੜਾ ਹੋਣ ਵਾਲਾ ਜਵਾਨ ਸਾਡਾ ਨੂਰ, ਇਹਦੇ 'ਚ ਕੋਈ ਆਸ ਸਾਨੂੰ ਹੈਗੀ ਆ।
ਹਾਂ ਪੁੱਤ।
ਤੇ ਇਹਨੂੰ ਮੈਂ ਕਿਹਾ ਕਿ ਤੂੰ ਪੰਜ ਸੌ ਦੀ ਝੁੱਟੀ ਕੱਢ ਸਪਾਟਿਆਂ ਦੀ, ਨਾ ਲੱਗ ਆ ਜਾ, ਕੋਈ ਝੂਠ ਤੇ ਨਹੀਂ ਮੈਂ ਤੈਨੂੰ ਕਹਿਣਾ ਨਾ, ਕਹਿਣਾ ਨਾ ਕਿ ਪੰਜ ਸੌ ਦੀ ਝੁੱਟੀ ਕੱਢ, ਇੱਕ ਝੁੱਟੀ ਕੱਢ ਸਪਾਟਿਆਂ ਦੀ ਪੰਜ ਸੌ ਦੀ, ਤੇ ਇਹ ਇੱਕ ਤੇਰੀ ਮੰਜ਼ਿਲ ਹੈ, ਉਹਨੂੰ ਤੈਅ ਕਰਨਾ ਪੈਣਾ, ਕਹਿਣਾ ਨਾ।
ਬਿਲਕੁਲ।
ਹੁਣ ਤੂੰ ਸੱਚ ਹੈ ਮੈਨੂੰ ਦੱਸੀ ਕਿ ਵੱਧ ਤੋਂ ਵੱਧ ਝੁੱਟੀ ਕਿੱਡੀ ਲਾਈ ਹੈ ਸਪਾਟਿਆਂ ਦੀ?
ਡੇਢ ਸੌ
ਡੇਢ ਸੌ ਦੀ। ਅੱਛਾ, ਜੇ ਡੇਢ ਸੌ ਲਾ ਲਈ ਤੇ ਉਸ ਤੋਂ ਮੁੜ ਕੇ ਬਾਅਦ ਜਿਹੜੀ ਦੂਜੀ ਝੁੱਟੀ ਉਹ ਕਿੰਨੀ ਲਾਈ ਹੈ? ਸੱਚੀ ਦੱਸਣੀ, ਸੱਚੀ ਗੱਲ।
ਪੰਜਾਹ ਪੰਜਾਹ ਸੌ ਪੰਜਾਹ
ਹਾਂ, ਪੰਜਾਹ ਪੰਜਾਹ ਕਿੰਨੀਆਂ ਲਾਈਆਂ ਮੁੜ ਕੇ ਫਿਰ?
ਤਿੰਨ ਦੋ ਤਿੰਨ।
ਦੋ ਤਿੰਨ ਢਾਈ ਸੌ ਦਾ ਸਪਾਟਾ ਲੱਗ ਗਿਆ ਹਨਾ। ਇੱਕ ਤੁਹਾਡੀ ਡੇਢ ਸੌ ਲਾ ਤੀ, ਦੋ ਪੰਜਾਹ ਪੰਜਾਹ ਲਾ ਕੇ ਢਾਈ ਸੌ ਕਰਤਾ। ਉਸ ਤੋਂ ਗਾੜੀ ਮੁੜ ਕੇ ਤੇਰੀ ਕਪੈਸਿਟੀ ਹੁੰਦੀ ਹੈ ਕਿ ਮੈਂ ਗਾੜੀ ਫਿਰ ਕੇ ਪੰਜਾਹ ਹੀ ਕੱਢਦਾ, ਖਤਮ ਹੋਈ ਨਾ। ਹੁਣ ਤੂੰ ਇਹ ਸੋਚ ਕਿ ਮੈਂ ਇੱਥੇ ਆਣ ਕੇ ਮੇਰੀ ਅੰਦਰਲੀ ਜਿਹੜੀ ਜਿਹੜੀ ਚੀਜ਼ ਨੇ ਕਹਿਣਾ ਕਿ ਅਸੀਂ ਹੋਰ ਮਿਹਨਤ ਕਰ, ਉਹ ਖਤਮ ਹੋ ਜਾਂਦੀ ਹੈ। ਹੈਂ, ਤੇ ਜੇ ਤੈਨੂੰ ਮੈਂ ਕਹਿਣਾ ਕਿ ਝੁੱਟੀ ਪੰਜ ਸੌ ਦੀ ਕੱਢ ਬੰਦਿਆ, ਅੱਜ ਇੱਕ ਸੌ ਦਸ ਲੱਗੇ ਆ, ਇੱਕ ਸੌ ਵੀਹ ਲੱਗੇ ਆ, ਡੇਢ ਸੌ ਲੱਗਿਆ ਵਾ, ਅੱਜ ਮੈਂ ਇੱਕ ਸੌ ਸੱਠ ਕੱਢਣੇ ਕੱਢਣੇ ਭਾਵੇਂ ਮੈਂ ਮਰ ਜਾ, ਮੈਂ ਦੋ ਸੌ ਤੱਕ ਪਹੁੰਚਾਉਣੀ ਪਹੁੰਚਾਉਣੀ ਹਫ਼ਤੇ ਵਿੱਚ ਝੁੱਟੀ। ਮੈਂ ਕਹਿੰਦਾ ਵਾ ਨਾ, ਤੇ ਪਰ ਹੁਣ ਮੁੰਡੇ ਨਹੀਂ ਕਰਦੇ ਤੇ ਮੇਰਾ ਇੱਥੇ ਕੀ ਕਸੂਰ ਹੈ?
ਪਤਾ ਕੀ ਗੱਲ ਹੈ ਭਲਵਾਨ ਜੀ?
ਪੁੱਤ ਤੂੰ ਤਕੜਾ ਹੋਣਾ, ਹੁਣ ਦੇਖ ਮੇਰੇ ਨਾਲ ਲੰਮਾ ਹੈ ਇਹ, ਸਭ ਕੁਝ ਠੀਕ ਹੈ, ਸੋਹਣੇ ਪੱਟ, ਸੋਹਣੀ ਤਿਆਰੀ ਹੈ, ਲੰਮੇ ਬੰਦੇ 'ਚ ਜਾਨ ਛੇਤੀ ਆ ਜਾਂਦੀ ਹੈ।
ਬਿਲਕੁਲ ਬਿਲਕੁਲ। ਹਾਂਜੀ। ਹੂੰ।
ਤੇ ਇਹਨੂੰ ਇਹੋ ਕਿਹਾ ਕਿ ਬੰਦਾ ਮਿਹਨਤ ਤੈਨੂੰ ਕਰਨੀ ਪੈਣੀ, ਉੱਠ ਕੇ ਪੰਜ ਸੌ ਝੁੱਟੀ ਲਾ ਸਪਾੜਿਆਂ ਦੀ, ਹੈਂ, ਉਦੋਂ ਬਾਅਦ 'ਚ ਇੱਕ ਝੁੱਟੀ ਲਾ ਲਾ ਪੰਜ ਸੌ ਦੀ,
ਬਿਲਕੁਲ ਜੀ। ਜੇ ਤੇ ਕਹਿਣਾ ਮੰਨ ਜੇਗਾ ਜੀ, ਇਹਦੇ ਸਵਰਗ ਹੀ ਆ।
ਫਿਰ ਤੇ ਭਲਵਾਨ ਆ ਯਾਰ।
ਹੁਣ ਉਹ ਭਲਵਾਨ ਹੈ ਆਪਣਾ ਜਿਹੜਾ ਗੋਪੀ ਆ, ਗੋਪੀ ਭਲਵਾਨ, ਉਹਨੇ ਉਹ ਮੁੰਡੇ ਨੂੰ ਕਿਹਾ ਵੀ ਪੁੱਤ ਮਿਹਨਤ ਤੈਨੂੰ ਕਰਨੀ ਪੈਣੀ ਆ, ਫਲ ਮਾਲਕ ਨੇ ਲਾਉਣਾ, ਹਨਾ।
ਹਾਂ, ਫਲ ਮਾਲਕ ਨੇ ਦੇਣਾ।
ਜੇ ਉਹ ਮਿਹਨਤ ਕਰਦਾ ਤੇ ਅੱਜ ਉਹ ਬੁਲੰਦੀਆਂ ਜੇ ਸਾਰੇ ਉਹਨੂੰ ਮਤਲਬ ਚ- ਇਜਾਜ਼ਤ ਦੇਣ ਡੇ ਆ ਵੀ ਮਤਲਬ ਸਾਡੇ ਕੋਲ ਸਾਡੇ ਬਿਲਕੁਲ ਬਿਲਕੁਲ ਜੀ।
ਤੇ ਹਾਂ, ਤੇ ਜੇ ਮਤਲਬ ਮਿਹਨਤ ਕਰ ਲੇਗਾ, ਹੁਣ ਤੈਨੂੰ ਰਵਿੰਦਰ ਵੀ ਸਮਝਾਉਣ ਡਿਆ ਵਾ, ਤੂੰ ਤੇਰੇ 'ਚ ਕੋਈ ਆਸ ਹੈ? ਕਿਉਂ ਕਿਉਂ ਆਸ ਆ ਕਿ ਤੂੰ ਰੋਟੀ ਪਾਣੀ ਵਧੀਆ ਖਾਂਦਾ, ਵਧੀਆ, ਕੋਈ ਮੁੰਡਾ ਵੈਸ਼ਨੋ ਆ, ਵਧੀਆ ਪਨੀਰ ਪਨਾਰ, ਘਿਓ, ਦੁੱਧ ਸਭ ਕੁਝ ਡੇਅਰੀ ਘਰੇ ਆ ਇਹਨਾਂ ਦੇ, ਤੇ ਬਾਪੂ ਇਹਨਾਂ ਦੇ ਕਰਦੇ ਆ, ਕੋਈ ਵੀਹ ਪੱਚੀ ਮੱਝਾਂ ਰੱਖੀਆਂ ਨੇ, ਚੰਗਾ ਕੰਮ ਆ।
ਹਾਂ, ਵਧੀਆ ਹਾਂ, ਬਿਲਕੁਲ ਜੀ, ਨਾਲੇ ਵਧਣ ਵਾਲਾ, ਅੱਗੇ ਆਉਣ ਵਾਲਾ।
ਤੇ ਇਹਨੂੰ ਆਖਿਆ ਤੂੰ ਪੁੱਤ ਸਾਰਾ ਕੰਮ ਤੇਰੇ ਠੀਕ ਆ, ਸਿਰਫ ਤੈਨੂੰ ਕਸ਼ਟ ਆਪ ਨੂੰ ਕਰਨਾ ਪੈਣਾ। ਜੇ ਕਿਤੇ ਤੈਨੂੰ ਮੇਰੀ ਮਿਹਨਤ ਲੱਗਦੀ ਹੋਵੇ ਨਾ, ਤੇ ਮੈਂ ਤੇਰੇ ਵੰਡੇ ਦਾ ਪੰਜ ਸੌ ਮੈਂ ਲਾ ਦਿਆਂ, ਪਰ ਮੇਰੀ ਤੈਨੂੰ ਮਿਹਨਤ ਲੱਗਣੀ ਨਹੀਂ।
ਬਿਲਕੁਲ।
ਲੱਗੀ ਸਮਝ? ਤੈਨੂੰ ਆਪ ਨੂੰ ਕਰਨਾ ਪੈਣਾ, ਇਹ ਅੱਗੇ ਅੱਗ ਫੱਕਣੀ ਪੈਣੀ ਹੈ, ਇਹਦੇ ਥਾਣੀ ਲੰਘਣਾ ਪੈਣਾ ਵਾ, ਤੇ ਮੋਬਾਇਲ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰ। ਲੱਗੀ ਸਮਝ?
ਜੇ ਤੇ ਮੰਨ ਜਾਏਗਾ ਤੇ ਅੱਜ ਫਿਰ ਤੇ ਸਦਾ ਹੀ ਝੂਟੇ ਆ।
ਹਾਂ, ਫਿਰ ਤਾਂ ਨਜ਼ਾਰੇ ਲੈ ਲੇਗਾ, ਪੈਸੇ ਲੈਣੇ ਆ ਤੇਰੇ ਘਰੇ ਜਾਣੇ ਆ, ਕਮੇਟੀਆਂ ਨੇ ਬੁਲਾਉਣਾ ਵਾ ਤੈਨੂੰ।
ਹਾਂ, ਬਿਲਕੁਲ ਜੀ,
ਅਜੇ ਸਾਡੀ ਕਮੇਟੀਆਂ ਵਾਕਫ ਆ, ਸਾਨੂੰ ਫੋਨ ਕਰਦੀਆਂ ਕਿ ਭਈ ਉਹ ਇੱਕੀ ਹਜ਼ਾਰ ਚ ਘੁਲਣ ਵਾਲਾ ਕੋਈ ਮੁੰਡਾ ਤੁਹਾਡੇ ਕੋਲ ਹੈਗਾ?
ਬਿਲਕੁਲ।
ਜਦੋਂ ਹੈ ਹੀ ਨਹੀਂ ਤੇ ਕਿੱਦਾਂ ਕਹੇ ਜੀ ਸਾਡੇ ਕੋਲ ਹੈਗਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਝੂਠ ਬੋਲ ਕੇ ਕਹਿ ਦਾਂਗੇ ਇੱਕ ਵਾਰੀ ਹੈਗਾ, ਤੇ ਤੂੰ ਜਾ ਕੇ ਜੇ ਹੋਏਗਾ ਹਾਂ ਵੀ ਹਨ, ਤੇ ਥੋੜਾ ਥੋੜਾ ਬਹੁਤਾ ਸਾਡੇ ਨਾਂ ਦਾ ਫਾਇਦਾ ਲੈ ਜਾਏਗਾ ਕਿ ਭਈ ਸਾਨੂੰ ਅਸੀਂ ਸਾਰੇ ਇਲਾਕੇ ਜਾਣਦੇ ਆ, ਸਾਰੀ ਕਮੇਟੀਆਂ ਜਾਣਦੀਆਂ ਨੇ, ਤੈਨੂੰ ਖੜਾ ਕਿ ਸਾਡਾ ਮੁੰਡਾ ਘਲਾਓ, ਜਿੰਨਾ ਮਰਜ਼ੀ ਘਲਾਓ, ਬਾਹਾਂ ਕੇ ਵਿੱਚ ਖੜਾਂਗੇ, ਲਿਆਓ ਹਾਂ ਬਾਈ, ਜਿਹਨੂੰ ਮਰਜ਼ੀ ਲਿਆਓ ਸਾਡੇ ਮੁੰਡੇ ਵਾਲਾ, ਕਿ ਨਹੀਂ?
ਜੇ ਹੋਏਗਾ ਤੇ ਮਾਨ ਨਾਲ ਕਹਿਣਗੇ ਵੀ ਹੈਗਾ ਵਾ ਜੀ, ਆਉਂਦੇ ਆਪਾਂ। ਹਾਂਜੀ, ਬਿਲਕੁਲ ਜੀ, ਬਿਲਕੁਲ। ਆ ਭਲਵਾਨ ਕੋਲ ਹੈਗਾ ਇਹ ਮੁੰਡਾ ਵਾਕਿਆ ਹੀ। ਬਿਲਕੁਲ, ਸਾਰੀ ਦੁਨੀਆ ਜਾਣਦੀ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਇੰਨੀ ਜੋਗੀ ਹੋਈ ਹੈ ਤੁਸੀਂ ਯਾਰ।
ਹਾਂ, ਜੇ ਆਗਿਆ ਮੰਨੇਗਾ ਫੇਰ ਹੀ ਕਹਾਂਗੇ ਨਾ।
ਹੈਂ, ਹਾਂ, ਕਿ ਬੱਲੇ ਤਗੜਾ ਹੋ ਕੇ ਮਿਹਨਤ ਕਰਿਆ ਕਰ। ਹੈਂ, ਹਾਂ ਕਿ ਹੁਣ ਆਇਆ ਵਾ ਤੂੰ, ਜੋੜ ਮੇਰੇ ਨਾਲ ਹੀ ਕੀਤੇ ਆ, ਦੋ ਪਕੜਾਂ ਲਾ ਕੇ ਤੇ ਬਸ ਦੋ ਪਕੜਾਂ ਲਾਈਆਂ ਨਾ, ਮੇਰੇ ਨਾਲ ਲਾਈਆਂ ਨਾ, ਹੋਰ ਤਾਂ ਕੁਝ ਨਹੀਂ ਕੀਤਾ, ਨਾ ਕੋਈ ਡੰਡ ਲਾਇਆ, ਨਾ ਕੋਈ ਬੈਠਕ ਲਾਇਆ, ਕਿ ਮੈਂ ਹੁਣ ਇਕੱਲਾ ਕਹੀਂ ਨਾ ਕਹੀਂ ਨਾ ਅਖਾੜਾ ਖੋਲ੍ਹਦੇ ਆ ਕਿ ਮੈਂ ਕੋਈ ਅਹ, ਵੱਡੀ ਮਿਹਨਤ ਕਰ ਲਵਾਂ। ਪੁੱਤ, ਤੂੰ ਮਿਹਨਤ ਬਹੁਤ ਘੱਟ ਕਰਦਾ ਵਾ ਤੇ ਮੇਰਾ ਤਾਂ ਕਹਿਣ ਦਾ ਫਰਜ਼ ਆ, ਜੇ ਤੂੰ ਕਰੇਂਗਾ ਨਾ ਫਿਰ ਤੂੰ ਤਗੜਾ ਵੀ ਹੋ ਸਕਦਾ ਵਾ। ਤੇ ਤਗੜਾ ਹੋ ਕੇ ਮਿਹਨਤ ਕਰ ਤੂੰ, ਤੇਰੇ ਤੇ ਆਸ ਹੈਗੀ ਸਾਨੂੰ, ਠੀਕ ਨੀ? ਤੇ ਆ ਹੁਣ ਅਮ, ਘਿਓ ਘਿਆ ਪੀਆ ਕਰ। ਪੁਰਾਣੇ ਮੱਲ ਘਿਓ ਪੀ ਪੀ ਤਗੜੇ ਹੋਏ ਆ। ਜਿਹਨੂੰ ਘਿਓ ਪਚ ਜਾਂਦਾ ਘਰ ਦਾ ਘਿਓ ਹੋ ਹੈਗਾ ਵੀ ਸੀ ਘਰ ਦਾ ਹੈਗਾ ਨਾ?
ਬਿਲਕੁਲ ਜੀ, ਹੈਗਾ ਹੈਗਾ।
ਤੇ ਪੀਆ ਕਰ ਸ਼ਾਮ ਨੂੰ ਘੱਟੋ ਘੱਟ ਪਾਈਆ ਘਿਓ ਤੇ ਪੀਆ ਕਰ। ਅੱਜ ਸੌ ਗ੍ਰਾਮ ਪੀ, ਕੱਲ੍ਹ ਨੂੰ ਡੇਢ ਸੌ ਗ੍ਰਾਮ ਪੀ, ਜੇ ਪਚਣ ਡੈ ਪਏਗਾ ਤੇ ਦੁੱਧ ਵਿੱਚ ਸੌਂਫ ਲਾਚੀ ਕਹਿੰਦੇ ਕਿ ਪੀਆ ਕਰ, ਠੀਕ ਨੀ?
ਹੂੰ ਵੱਧ ਤੋਂ ਵੱਧ ਵੀ
ਤੇ ਤਗੜਾ ਹੋ ਕੇ ਮਿਹਨਤ ਕਰ, ਮੈਂ ਮਿਹਨਤ ਤੈਨੂੰ ਕਰਨੀ ਪੈਣੀ ਹੈ। ਇਹੋ ਮੇਰਾ ਤੈਨੂੰ ਅਹ, ਸੰਦੇਸ਼ ਹੈ ਅੱਜ ਦਾ ਕਿ ਪੁੱਤ ਤਗੜਾ ਹੋ ਕੇ ਕਰ ਮਿਹਨਤ ਹੈ, ਚੱਲ ਮਿਹਨਤ ਕਰਿਆ ਕਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ ਬਈ।